ਦੋਸਤੋ, ਜੇ ਵੀਡੀਓ ਵਧੀਆ ਲੱਗੀ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ।
ਹਾਂਜੀ ਦੋਸਤੋ, ਆਪਣੀ ਪੰਜਾਬੀ 'ਚ ਇੱਕ ਕਹਾਵਤ ਹੈਗੀ ਹੈ ਨਾ ਕਿ ਗਲੀ ਦੇ ਕੱਖ ਦੀ ਵੀ ਕਦੀ ਲੋੜ ਪੈ ਜਾਂਦੀ ਹੈ। ਇਹ ਗੱਲ ਬਿਲਕੁਲ ਸੱਚ ਆ। ਜਿਹੜੀ ਆਪਣੀ ਆਈਪੀਐਲ ਦੀ ਟੀਮ ਆ ਪੰਜਾਬ ਕਿੰਗਸ, ਉਹਨੇ ਸ਼ਸ਼ਾਂਕ ਸਿੰਘ ਨੂੰ ਗਲਤੀ ਨਾਲ ਖਰੀਦ ਲਿਆ ਸੀਗਾ। ਜਦੋਂ ਉਹਨੇ ਦੇਖਿਆ ਪੰਜਾਬ ਕਿੰਗਸ ਤੇ ਗੁਜਰਾਤ ਦਾ ਮੈਚ, ਜਿੰਨੇ ਜਿੰਨੇ ਦੇਖਿਆ, ਮੈਨੂੰ ਤਾਂ ਪੰਜਾਬ ਦੇ ਜਿਹੜੇ ਲੋਕਲ ਖਿਡਾਰੀ ਆ ਉਹ ਦੇਖ ਕੇ ਬਹੁਤ ਖੁਸ਼ੀ ਹੋਈ ਕਿ ਉਹਨਾਂ ਮੈਚ ਜਿਤਾਇਆ ਤੇ ਜਿਹੜੇ ਜਿਨ੍ਹਾਂ ਤੋਂ ਉਮੀਦ ਸੀ ਮੈਚ ਜਿਤਾਉਣ ਦੀ, ਉਹ ਸਾਰੇ ਆਊਟ ਹੋ ਚੁੱਕੇ ਸੀ, ਪਰ ਖੇਡੇ ਦੋ ਖੇਡੀਆਂ ਦੋਵੇਂ ਟੀਮਾਂ ਵਧੀਆ।
ਕਿਸ ਕਿਸ।
ਜਿਹੜਾ ਆਪਣਾ ਪੰਜਾਬ ਦਾ ਪੁੱਤਰ ਆ ਸ਼ੁਭਮਨ ਗਿੱਲ, ਉਹ ਵੀ ਬਹੁਤ ਵਧੀਆ ਪਰਫਾਰਮ ਕਰਕੇ ਗਿਆ ਹੈ ਤੇ ਪੰਜਾਬ ਵੀ ਜਿੱਤੀ। ਰਾਤ ਦਾ ਮੈਚ ਸਾਨੂੰ ਬਹੁਤ ਵਧੀਆ ਲੱਗਾ। ਆਪਾਂ ਨੂੰ ਸ਼ਿਖਰ ਧਵਨ ਜਾਂ ਜੌਨੀ ਬੈਸਟੋ ਤੋਂ ਉਮੀਦਾਂ ਸੀ, ਉਹ ਵੀ ਆਊਟ ਹੋ ਗਏ। ਸ਼ਿਖਰ ਧਵਨ ਨੇ ਇੱਕ ਸਕੋਰ ਬਣਾਇਆ ਸਿਰਫ, ਬੇਅਰਸਟੋ ਨੇ ਬਾਈ ਤੇ ਜਿਹੜੇ ਪ੍ਰਭ ਸਿਮਰਨ ਸਿੰਘ ਆ ਉਹਨੇ ਸਿਰਫ ਪੈਂਤੀ ਸਕੋਰ ਬਣਾਏ ਤੇ ਸੈਮ ਕਰਨ ਨੇ ਪੰਜ ਤੇ ਸਿਕੰਦਰ ਰਜ਼ਾ ਨੇ ਪੰਦਰਾਂ। ਤੇ ਜਿਹੜਾ ਆਪਣਾ ਸ਼ਸ਼ਾਂਕ ਸਿੰਘ ਸੀਗਾ, ਜਿਹਨੂੰ ਗਲਤੀ ਨਾਲ ਆਪਸ਼ਨ 'ਚ ਲਿਆ ਗਿਆ ਸੀ, ਉਹਨੇ ਉਨੱਤੀਆਂ ਗੇਂਦਾਂ 'ਚ ਇਕਾਹਠ ਸਕੋਰ ਬਣਾ ਕੇ ਪੰਜਾਬ ਨੂੰ ਜਿਤਾਇਆ ਤੇ ਉਹਦਾ ਸਾਥ ਦਿੱਤਾ ਨਾਲ ਸ਼ਰਮਾ ਸਾਹਿਬ ਨੇ, ਜਿਹੜੇ ਕਿ ਬਹੁਤ ਹੀ ਗਰੀਬ ਘਰ ਤੋਂ ਆਉਂਦੇ ਨੇ ਤੇ ਪਹਿਲਾਂ ਰੇਲਵੇ 'ਚ ਰੇਲਵੇ ਕ੍ਰਿਕਟ ਤੋਂ ਖੇਡਦੇ ਨੇ। ਤੇ ਸ਼ਿਖਰ ਧਵਨ ਨੇ ਅੱਜ ਇਹ ਖੁਲਾਸਾ ਕੀਤਾ ਪ੍ਰੀਤੀ ਜ਼ਿੰਟਾ ਅੱਗੇ ਕਿ ਇਹ ਰੋਟੀ ਕਿਸੇ ਟਾਈਮ ਮੰਗ ਕੇ ਵੀ ਖਾਂਦਾ ਰਿਹਾ। ਦੇਖੋ, ਕਿਸੇ ਦੀ ਕਿਸਮਤ ਚਮਕਣ ਲੱਗਿਆ ਪਤਾ ਨਹੀਂ ਲੱਗਦਾ। ਇਹਨਾਂ ਨੇ ਮਿਹਨਤ ਕੀਤੀ ਤੇ ਕ੍ਰਿਕਟ 'ਚ ਆਏ ਤੇ ਹੁਣ ਆਈਪੀਐਲ ਦੀ ਦੁਨੀਆ 'ਚ ਛਾਏ ਪਏ ਨੇ। ਬਸ।